ਕਹਿੰਦੀ ਹੈ, ਪੜਿਐ ਨਾਹੀ ਭੇਦ ਬੂਝੈ ਪਾਵਣਾ। ਪ੍ਰਾਪਤੀ ਕਿਵੇਂ ਹੈ? ਸਮਝ ਦੇ ਨਾਲ, ਪੁੱਜਣ ਦੇ ਨਾਲ। ਕੱਲਾ ਡਿੱਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੈ ਵਿਚਾਰ। ਅੱਖਾਂ ਦੇ ਨਾਲ ਵੇਖਿਆ ਕੱਲੀ ਮੁਕਤੀ ਨਹੀਂ ਮਿਲਦੀ। ਜਿਹਨੂੰ ਵੇਖ ਰਹੇ ਆ ਉਹਦੇ ਬਾਰੇ ਪਰਤਾ ਵੀ ਹੋਣਾ ਚਾਹੀਦਾ। ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਵਿਚਾਰ ਕਰਦੇ ਸੀ ਕਿ ਜਦੋਂ ਅਸੀਂ ਭਗਤ ਦੀ ਗੱਲ ਕਰਦੇ ਆ ਨਾ, ਭਗਤ ਨੂੰ ਸਮਝਣਾ ਬੜਾ ਸੌਖਾ, ਭਗਤੀ ਕਰਨੀ ਕਿਵੇਂ ਹੈ, ਰੱਬ ਦੀ ਭਗਤੀ, ਮਾਲਕ ਦੀ ਭਗਤੀ ਕਰਨੀ ਕਿਵੇਂ ਹੈ। ਤਿੰਨ ਅੱਖਰਾਂ ਦਾ ਹੈ ਜੀ, ਤਿੰਨ ਅਲਫਾਬੈਟ ਹੈ ਨਾ, ਭੱਬਾ, ਗੱਗਾ, ਤੱਤਾ, ਭਗਤ ਬਣਦਾ। ਪਰ ਜਦੋਂ ਤਿੰਨਾਂ ਨੂੰ ਅੱਡ ਅੱਡ ਕਰਕੇ ਵੇਖਾਂਗੇ, ਭੱਬਾ ਭਰੋਸਾ, ਜਿਹਦੀ ਮੈਂ ਭਗਤੀ ਕਰਨ ਲੱਗਾ ਉਹਦੇ ਤੇ ਮੈਨੂੰ ਭਰੋਸਾ ਵੀ ਹੋਣਾ ਚਾਹੀਦਾ। ਇਹ ਗੱਲ ਪੱਕੀ ਹੈ ਜੀ, ਜਿਹਦੀ ਮੈਂ ਭਗਤੀ ਕਰਨੀ ਉਹਦੇ ਤੇ ਭਰੋਸਾ ਹੋਵੇ। ਅੱਗੇ ਜੀ ਗੱਗਾ, ਗੱਗਾ ਗਿਆਨ, ਜਿਹਦੇ ਤੇ ਮੈਂ ਭਰੋਸਾ ਕਰਨ ਲੱਗਾ ਉਹਦੇ ਪਰਥਾਏ ਮੈਨੂੰ ਗਿਆਨ ਵੀ ਹੋਵੇ। ਅੰਧ ਵਿਸ਼ਵਾਸੀ ਨਾ ਮੈਂ ਹੋਵਾਂ, ਜਿਹਨੂੰ ਅੱਜ ਦੀ ਬੋਲੀ 'ਚ ਕਹਿ ਲਈਏ ਅੰਧ ਭਗਤ ਨਾ ਬਣਾ ਮੈਂ, ਸ਼ਰਧਾ ਉੱਲੂ ਨਾ ਬਣਾ ਮੈਂ, ਸ਼ਰਧਾਲੂ ਬਣਾ। ਅੱਜ ਅਸੀਂ ਨੱਬੇ ਪਰਸੈਂਟ ਸ਼ਰਧਾ ਉੱਲੂ ਬਣ ਕੇ ਘੁੰਮਦੇ ਹਾਂ, ਪਤਾ ਹੀ ਨਹੀਂ ਹੁੰਦਾ ਜਿਹਦੇ ਤੇ ਅਸੀਂ ਭਰੋਸਾ ਕਰਦੇ ਪਏ ਉਹਦੇ ਪਰਥਾਏ ਕੁਝ ਗਿਆਨ ਨਹੀਂ ਹੈਗਾ। ਸਤਿਗੁਰੂ ਕਹਿੰਦੇ ਜੇ ਭਗਤੀ ਕਰਨੀ ਹੈ, ਭਗਤ ਬਣਨਾ ਹੈ, ਤੇ ਪਹਿਲਾਂ ਭਰੋਸਾ ਰੱਖ, ਜਿਹਦੀ ਭਗਤੀ ਕਰਨ ਲੱਗਾ ਉਹਦੇ ਤੇ ਵਿਸ਼ਵਾਸ ਰੱਖ ਸਕਦਾ ਹੈ, ਉਹਨੂੰ ਜ਼ਿੰਦਗੀ ਦੇ ਵਿੱਚ ਧਾਰਨ ਕਰ ਸਕਦਾ, ਜਿਹੜੇ ਰਾਹ ਤੇ ਉਹ ਤੋਰਨ ਲੱਗਾ ਉਸ ਰਾਹ ਤੇ ਤੋਰ ਸਕਦਾ ਹੈ। ਦੇਖੋ ਅਰਦਾਸ ਭਰੋਸੇ ਦੇ ਸਿਰ ਤੇ ਹੀ ਹੈ। ਅਰਦਾਸ ਕਰਦੇ ਹਾਂ ਤੇ ਭਰੋਸੇ ਦੇ ਸਿਰ ਤੇ ਹੀ ਕਰ ਸਕਦੇ ਹਾਂ। ਜੇ ਭਰੋਸਾ ਨਹੀਂ ਤੇ ਅਰਦਾਸ ਵੀ ਸਾਡੀ ਪ੍ਰਵਾਨ ਨਹੀਂ ਹੋ ਸਕਦੀ। ਭੱਬਾ ਭਰੋਸਾ, ਜਿਹਦੇ ਤੇ ਜਿਹਦੀ ਭਗਤੀ ਕਰਨੀ ਉਹਦਾ ਭਰੋਸਾ, ਤੇ ਜਿਹਦੇ ਤੇ ਭਰੋਸਾ ਕਰਨ ਲੱਗਾ ਉਹਦੇ ਪਰਥਾਏ ਗਿਆਨ। ਤੇ ਅਖੀਰ ਤੇ ਕੀ ਆ? ਤੱਤਾ। ਤੱਤੇ ਤੋਂ ਭਾਵ ਹੈ ਤਿਆਗ। ਜਿਹਦੇ ਤੇ ਮੈਨੂੰ ਭਰੋਸਾ ਏ, ਜਿਹਦਾ ਮੈਨੂੰ ਪਤਾ ਏ ਕਿ ਉਹ ਕਿਵੇਂ ਦਾ ਏ, ਉਹਦਾ ਰੂਪ, ਉਹਦਾ ਰੰਗ, ਉਹ ਕਿੱਥੇ ਰਹਿੰਦਾ, ਕਿਵੇਂ ਦਾ ਹੈ, ਫਿਰ ਉਹਦੇ ਲਈ ਤਿਆਗੀ ਵੀ ਹੋਣਾ ਜ਼ਰੂਰੀ। ਜੇ ਉਹਦੇ ਵਾਸਤੇ ਸਭ ਕੁਝ ਛੱਡਣਾ ਪੈ ਜਾਵੇ ਤੇ ਛੱਡਣ ਲਈ ਮੈਂ ਤਿਆਰ ਹਾਂ। ਬਾਬੇ ਨਾਨਕ ਦੇ ਘਰ ਦੀ ਨੀਂਹ ਹੀ ਇਸ ਆਵਾਜ਼ ਤੋਂ ਰੱਖੀ ਗਈ ਸੀ ਕਿ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਾਣ ਪਿੱਠ ਨਹੀਂ ਵਿਖਾਉਣੀ। ਜਿੱਦ ਜਿਹਦੇ ਤੇ ਮੈਂ ਭਰੋਸਾ ਕਰਕੇ ਚੱਲਿਆ, ਜਿਹਦੇ ਨਾਲ ਮੈਂ ਪ੍ਰੇਮ ਦੀ ਖੇਡ ਖੇਡਣ ਲੱਗਾ, ਉਹਨੂੰ ਪਿੱਠ ਨਹੀਂ ਵਿਖਾਉਣੀ, ਆਪਣਾ ਸੀਸ ਭੇਟ ਕਰ ਦਵਾਂ ਮੈਂ ਭਾਵੇਂ। ਇਹ ਆ ਜੀ ਭਗਤ ਬਣਨਾ। ਭਗਤੀ ਸੌਖੀ ਵੀ ਨਹੀਂ ਤੇ ਆਪਾਂ ਵਿਚਾਰ ਕਰਦੇ ਬਹੁਤੀ ਔਖੀ ਨਹੀਂ, ਸਿਰਫ ਥੋੜੇ ਜਿਹੇ ਗੁਣਾਂ।